ਤੁਸੀਂ ਦੇਖ ਰਹੇ ਹੋ ਖਿਦਰਾਣੇ ਦੀ ਢਾਬ live ਚੈਨਲ ਸ੍ਰੀ ਮੁਕਤਸਰ ਸਾਹਿਬ। ਅੱਜ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਇੱਕ ਬਜ਼ੁਰਗ ਦੀਆਂ ਹੈ ਜੋ ਪਿੰਡ ਚਿੱਬੜਾਂ ਵਾਲੇ ਤੋਂ ਆਪਣੇ ਆਪ ਨੂੰ ਦੱਸਦੇ ਹੋਏ ਦੱਸ ਰਹੇ ਨੇ ਅਤੇ ਲਵਾਰਿਸ ਹਾਲਤ ਵਿੱਚ ਬਿਮਾਰ ਪਏ ਹੋਏ ਨੇ। ਸਾਰੇ ਪ੍ਰਸ਼ਾਸਨ ਅਤੇ ਸਮਾਜ ਸੇਵੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਦੀ ਸਾਰ ਲਈ ਜਾਵੇ।
ਤੇ ਹੁਣ ਕੋਈ ਤੁਹਾਡੇ ਵੇਖਣ ਜਾਂ ਤੁਹਾਨੂੰ ਲੈਣ ਕੋਈ ਨਹੀਂ ਆਉਂਦਾ ਪਿਆ? ਨਹੀਂ ਆਉਂਦਾ, ਠੀਕ ਹੈ ਜੀ। ਬਾਈ ਜੀ, ਕੀ ਮਸਲਾ ਜੀ ਇੱਥੇ?
ਮੈਂ ਸ਼ਮਿੱਤਰ ਪ੍ਰਧਾਨ, ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ, ਕੋਟਕਪੂਰਾ ਰੋਡ, ਸ੍ਰੀ ਮੁਕਤਸਰ ਸਾਹਿਬ। ਕਾਫੀ ਦਿਨਾਂ ਤੋਂ ਜਿਹੜਾ ਤਿੰਨ ਤੋਂ ਚਾਰ ਦਿਨ ਹੋ ਗਏ, ਚਿੱਬੜਾਂ ਵਾਲੀ ਤੋਂ ਆ ਬੰਦਾ ਜਿਹੜਾ ਇੱਥੇ ਬਜ਼ੁਰਗ ਨੂੰ ਕਿਸੇ ਨੂੰ ਛੱਡ ਗਏ ਸੀਗੇ ਤੇ ਉਹ ਕਹਿੰਦਾ ਮੈਨੂੰ ਘਰੋਂ ਕੱਢਤਾ। ਮੇਰੀ ਪ੍ਰਸ਼ਾਸਨ ਮੂਹਰੇ ਮੰਗ ਹੈਗੀ ਆ ਵੀ ਇਹ ਬਿਮਾਰ ਵੀ ਆ ਤੇ ਜਿਹੜਾ ਇਹਦੀ ਦੇਖਭਾਲ ਵਾਸਤੇ ਜਿਹੜਾ ਜਾਂ ਤਾਂ ਇਹਨਾਂ ਦੇ ਘਰੇ ਜਾ ਕੇ ਤਲਾਹ ਕੀਤੀ ਜਾਵੇ ਜਾਂ ਇਹਨੂੰ ਕਿਸੇ ਸੰਸਥਾ ਵਿੱਚ ਛੱਡਿਆ ਜਾਵੇ, ਕਿਉਂਕਿ ਇੱਥੇ ਇਹਨੇ ਮਰ ਜਾਣਾ। ਇਹ ਕਾਫੀ ਸਮੇਂ ਤੋਂ ਬਿਮਾਰ ਹੈਗਾ ਤੇ ਇੱਥੋਂ ਉੱਠ ਕੇ ਬੈਠਿਆ ਨਹੀਂ ਜਾਂਦਾ। ਤਿੰਨ ਤੋਂ ਚਾਰ ਦਿਨ ਹੋ ਗਏ ਆ ਇਹਨੂੰ ਬਜ਼ੁਰਗ ਨੂੰ ਇਹਦੇ ਪਰਿਵਾਰ ਆ ਜਿਹੜਾ ਇੱਥੇ ਛੱਡ ਗਏ ਆ ਤੇ ਪ੍ਰਸ਼ਾਸਨ ਮੂਹਰੇ ਬੇਨਤੀ ਆ ਵੀ ਇਹਦੀ ਵੀਡੀਓ ਵੇਖਦਾ ਹੋਇਆ ਜਾਂ ਕੋਈ ਪਿੰਡ ਦਾ ਵਿਅਕਤੀ ਆ, ਇਹਨਾਂ ਦੇ ਘਰੇ ਜਿਹੜਾ ਸੱਦਾ ਲਾਇਆ ਜਾਵੇ ਤੇ ਇਹਨੂੰ ਇੱਥੋਂ ਜਿਹੜਾ ਲਿਜਾਇਆ ਜਾਵੇ ਜਾਂ ਕਿਸੇ ਸੰਸਥਾ ਨੂੰ ਇਹਨੂੰ ਸੌਂਪਿਆ ਜਾਵੇ। ਧੰਨਵਾਦ।